ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਸ਼ਰਾਬੀਆਂ ਦੀ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ। ਪੰਜਾਬ ਦੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਲਾਠੀ ਚਾਰਜ ਕਰ ਰਹੀ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ। ਜੇਲ੍ਹਾਂ ਚੋਂ ਕਿਸਾਨ ਰਿਹਾ ਕਰਾ ਕੇ ਰਹਾਂਗੇ, ਜੇਲ੍ਹਾਂ ਵਿੱਚੋਂ ਕਿਸਾਨ ਰਿਹਾ ਕਰਾ ਕੇ ਰਹਾਂਗੇ। ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ,
ਚੱਲ ਜਾਓ।
ਆ ਇੱਕ ਫੋਟੋ ਖਿਲਵਾ ਲਓ ਜੀ।
ਨਹੀਂ ਨਹੀਂ, ਕਰੋ ਕਰੋ,
ਤੁਸੀਂ ਸ਼ਾਮਲ ਹੋਏ ਵਿੱਚ।
ਮੈਂ ਸ਼ਾਮਲ ਹੀ ਆ ਤੇ
ਭਾਈ ਲਿਖ ਲੈਣਾ।
ਦੋਨੇ ਉਦੋਂ ਕਰਦੇ ਆ
ਫੋਟੋ ਉਦੋਂ ਕਰਦੇ ਆ।
ਪੰਜਾਬ ਦੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਰਡਰਾਂ ਤੇ ਧੱਕਾ ਕਰ ਰਹੀ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ। ਕਿਸਾਨਾਂ ਨੂੰ ਮੀਟਿੰਗ ਤੇ ਸੱਦ ਕੇ ਕਿਸਾਨਾਂ ਦੇ ਅਤਿਆਚਾਰ ਕਰ ਰਹੀ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ। ਇਹਦਾ ਕਰੋ ਸਿਆਪਾ, ਹਾਏ ਹਾਏ ਹਾਏ। ਇਹਦਾ ਕਰੋ ਸਿਆਪਾ, ਹਾਏ ਹਾਏ ਹਾਏ। ਜਿਹੜਾ ਕਿਸਾਨ ਮਜ਼ਦੂਰ ਨਾ ਖਾਊ, ਉਹਦਾ ਕੱਖ ਨਾ ਰਹੂ। ਜਿਹੜਾ ਕਿਸਾਨ ਮਜ਼ਦੂਰ ਨਾ ਖਾਊ, ਉਹਦਾ ਕੱਖ ਨਾ ਰਹੂ। ਸ਼ਰਾਬੀਆਂ ਦੀ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ। ਭਾਜਪਾ ਦੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸੈਂਟਰ ਸਰਕਾਰ ਦਾ ਬੇੜਾ ਗਰਕ, ਬੇੜਾ ਗਰਕ। ਕਿਸਾਨਾਂ ਤੇ ਲਾਠੀ ਚਾਰਜ ਕਰ ਰਹੀ ਸਰਕਾਰ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ। ਬਾਰਡਰਾਂ ਦੇ ਕਿਸਾਨਾਂ ਦੇ ਘਰ ਢਾਉਣ ਵਾਲੀ ਸਰਕਾਰ ਦਾ ਬੇੜਾ ਗਰਕ।